ਸਤਿ ਸ਼੍ਰੀ ਅਕਾਲ ਪੰਜਾਬੀਓ, ਕੈਨੇਡਾ ਦੇ ਚਾਰ ਪੰਜਾਬੀ ਭਾਰਤੀਆਂ ਦੇ ਨਾਲ ਇੱਕ ਘੰਟੇ ਦੀ ਨਵੀਂ ਵੀਡੀਓ ਦਾ ਸਵਾਗਤ। ਨਵੀਂ ਖੁਸ਼ਖਬਰੀ ਆ ਰਹੀ ਹੈ, ਇਸ ਲਈ ਕੁੱਲ ਮਿਲਾ ਕੇ ਦੋ ਨਵੀਆਂ ਖੁਸ਼ਖਬਰੀਆਂ ਆ ਰਹੀਆਂ ਹਨ। ਇਸ ਲਈ ਪਹਿਲਾਂ ਇੱਕ ਅਪਡੇਟ ਦੇਖੋ। ਕੈਨੇਡਾ 'ਚ ਰਹਿਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੀ ਗਿਣਤੀ ਕੈਨੇਡਾ ਨਾਲੋਂ ਕਿਤੇ ਜ਼ਿਆਦਾ ਹੈ। ਹਰ ਸਾਲ ਸਰਦੀਆਂ 'ਚ ਪੰਜਾਬੀ ਪੰਜਾਬ ਆਉਂਦੇ ਹਨ ਅਤੇ ਇਸ ਦੌਰਾਨ ਇਹ ਖੁਸ਼ਖਬਰੀ ਆ ਰਹੀ ਹੈ ਕਿ ਉਹ ਕੈਨੇਡਾ ਨੂੰ ਜਾਣਾ ਚਾਹੁੰਦੇ ਹਨ, ਨਾ ਕਿ ਦਿੱਲੀ ਏਅਰਪੋਰਟ। ਇਹ ਪੰਜਾਬੀਆਂ ਦੀ ਮੌਤ ਨਹੀਂ ਹੋ ਸਕੇਗੀ, ਕਿਉਂਕਿ ਖਬਰਾਂ ਏਅਰਲਾਈਨਜ਼ ਅੰਮ੍ਰਿਤਸਰ ਨੂੰ ਦੇਵੇਗੀ। ਹਵਾਈ ਅੱਡੇ ਨੇ ਪਹਿਲਾਂ ਹੀ ਚਾਰ ਸਿੱਧੀਆਂ ਉਡਾਣਾਂ ਦੇ ਸੰਚਾਲਨ ਦੀ ਘੋਸ਼ਣਾ ਕੀਤੀ ਹੈ। ਇਹ ਕਿਹਾ ਗਿਆ ਹੈ ਕਿ ਦਿੱਲੀ ਜਾਣ ਨਾਲ ਕਿਰਾਇਆ ਵੀ ਘਟ ਜਾਵੇਗਾ, ਕਿਉਂਕਿ ਪਹਿਲਾਂ ਇੱਕ ਫਲਾਈਟ ਚਲਾਈ ਗਈ ਸੀ, ਪਰ ਨਹੀਂ ਨਹੀਂ ਦੇਖਿਆ ਗਿਆ ਕਿ ਇੱਕ ਹਫ਼ਤੇ ਵਿੱਚ ਚਾਰ ਉਡਾਣਾਂ ਦਾ ਐਲਾਨ ਕੀਤਾ ਹੈ। ਖਬਰਾਂ ਏਅਰਲਾਈਨਜ਼ ਨੇ ਰੇਟ ਨਾ ਘਟਾਉਣ ਦੇ ਕਾਰਨ ਦੱਸੇ। ਦਿੱਲੀ ਨੇ ਰੇਟ ਘਟਾ ਦਿੱਤੇ ਹਨ। ਪੰਜਾਬੀ ਅੰਮ੍ਰਿਤਸਰ ਏਅਰਪੋਰਟ ਨੇ ਕੈਨੇਡਾ ਨੇ ਦਿੱਤਾ ਹੈ, ਅੰਮ੍ਰਿਤਸਰ ਏਅਰਪੋਰਟ ਨੇ ਦਿੱਤਾ ਹੈ। ਤੁਸੀਂ ਆ ਕੇ ਦੇਖ ਸਕਦੇ ਹੋ ਕਿ ਉਹ ਮਾਲਾ ਜੋ ਕੁਝ ਘੰਟਿਆਂ ਲਈ ਦਿੱਤੀ ਜਾਂਦੀ ਹੈ, ਉਹ ਠਹਿਰ ਦੋ ਲਈ ਰੱਖੀ ਗਈ ਹੈ, ਫਿਰ 4 ਘੰਟੇ ਲਈ ਰੱਖੀ ਗਈ ਹੈ। ਉਸ ਤੋਂ ਬਾਅਦ ਜੇਕਰ ਅਮਰੀਕਾ, ਕੈਨੇਡਾ ਅਤੇ ਯੂਕੇ ਲਈ ਵੀਜ਼ਾ ਹੈ ਤਾਂ ਭਾਰਤ 60 ਦਿਨਾਂ ਲਈ ਦੁਬਈ ਵਿੱਚ ਰਹਿ ਸਕਦੇ ਹਨ। ਇਸ ਲਈ ਦੁਬਈ ਨੇ ਉਹਨਾਂ ਨੂੰ ਵੀਜ਼ਾ ਮੁਫਤ ਦਿੱਤਾ ਹੈ ਅਤੇ ਭਾਰਤੀਆਂ ਲਈ ਖੁਸ਼ਖਬਰੀ ਹੈ, ਇਹ ਘੋਸ਼ਣਾ ਕੀਤੀ ਗਈ ਹੈ। ਸਿੱਧੀ ਫਲਾਈਟ ਟੋਰਾਂਟੋ ਜਾਵੇਗੀ। ਇਸ ਲਈ ਇਹ ਕਾਰਨ ਹੈ ਕਿ ਇੱਥੇ ਬਹੁਤ ਸਾਰੇ ਪੜ੍ਹੇ ਲਿਖੇ ਪੰਜਾਬੀ ਨਹੀਂ ਹਨ ਅਤੇ ਬਹੁਤ ਸਾਰੀਆਂ ਜੜ੍ਹਾਂ ਨਹੀਂ ਹਨ। ਇਹ ਲਾਭਦਾਇਕ ਨਹੀਂ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਦੂਜੀ ਅਪਡੇਟ ਦੀ ਜਾਂਚ ਕਰਦੇ ਹੋ ਤਾਂ ਇੱਕ ਹੋਰ ਖੁਸ਼ਖਬਰੀ ਸਾਹਮਣੇ ਆ ਰਹੀ ਹੈ ਕਿ ਪੰਜਾਬੀਆਂ ਦੀਆਂ ਜੜ੍ਹਾਂ ਘੁੰਮਣ ਦੇ ਸ਼ੌਕੀਨ ਹਨ, ਉਹਨਾਂ ਦੇ ਲਾ ਦੁਬਈ ਦਾ ਵੀਜ਼ਾ ਮੁਫਤ ਹੈ। ਤਾਂ ਜਿੱਥੇ ਪਹਿਲਾਂ ਪੰਜਾਬੀਆਂ ਨੂੰ ਦੁਬਈ ਦਾ ਵੀਜ਼ਾ ਲੈਣ ਲਈ ਹਜ਼ਾਰਾਂ ਰੁਪਏ ਖਰਚ ਕਰਨੇ ਪੈਂਦੇ ਹਨ, ਉੱਥੇ ਨਾ ਹੀ ਦੁਬਈ ਵਾਲੇ ਭਾਰਤ ਨੂੰ ਮਜਬੂਰ ਕਰਦੇ ਹਨ, ਨਾ ਹੀ ਪੰਜਾਬੀਆਂ ਦਾ ਵੀਜ਼ਾ ਮੁਫਤ ਹੋ ਗਿਆ ਹੈ ਅਤੇ ਨਾ ਹੀ ਭਾਰਤੀ 14 ਦਿਨਾਂ ਤੋਂ ਬਾਅਦ ਵੀਜ਼ੇ ਤੋਂ ਬਿਨਾਂ ਨਹੀਂ ਰਹਿ ਸਕਦਾ। ਇਸ ਲਈ ਮੈਂ ਹੋਰ ਕਿਸੇ ਨੂੰ ਕਾਲ ਨਹੀਂ ਕਰ ਸਕਦਾ। ਧੰਨਵਾਦ।